ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਆਪਣੇ YouTube channel Sas Noh Di Rasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਆਂਵਲਿਆਂ ਦਾ ਆਚਾਰ। ਇੱਕ ਕਿਲੋ ਆਂਵਲੇ ਤੇ ਸੌ ਗ੍ਰਾਮ ਮਿਰਚਾਂ ਲਈਆਂ ਆਪਾਂ ਹਰੀਆਂ। ਮਿਰਚਾਂ ਦੀਆਂ ਡੰਡੀਆਂ ਨੂੰ ਨਿਕਾਲ ਦਵਾਂਗੇ। ਆਂਵਲਿਆਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਧੋ ਲਿਆ ਹੈ ਤੇ ਮਿਰਚਾਂ ਨੂੰ ਵੀ। ਹੁਣ ਇਹ ਸੁੱਕ ਗਏ ਨੇ। ਇਸ ਤਰ੍ਹਾਂ ਆਂਵਲੇ ਆਪਣੇ ਵਿੱਚ ਤੇ ਚੰਗੀ ਤਰ੍ਹਾਂ ਪੱਕ ਜਾਣਗੇ। ਆਪਾਂ ਨੇ ਇੱਥੇ ਤਿੰਨ ਮਸਾਲੇ ਲਏ ਆ। ਤਿੰਨ ਚਮਚ ਮੈਂ ਜੀਰਾ ਲਿਆ, ਤਿੰਨ ਚਮਚ ਮੈਂ ਰਾਈ ਲਈ ਆ ਕਾਲੀ ਸਾਬਤ, ਤੇ ਤਿੰਨ ਚਮਚ ਮੇਥੇ ਲਏ ਆ ਸਾਬਤ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਸੇਕ ਲਵਾ ਲਵਾਂਗੇ। ਤਿੰਨੇ ਮਸਾਲਿਆਂ ਨੂੰ ਆਪਾਂ ਨੇ ਕੜਾਹੀ ਦੇ ਵਿੱਚ ਪਾ ਕੇ ਸੇਕ ਲਵਾ ਲੈਣਾ। ਜ਼ਿਆਦਾ ਨਹੀਂ, ਥੋੜ੍ਹਾ ਜਿਹਾ ਸੇਕ ਲਵਾਵਾਂਗੇ ਆਪਾਂ ਮਸਾਲਿਆਂ ਨੂੰ, ਤੇ ਉਸ ਤੋਂ ਬਾਅਦ ਇਹਨਾਂ ਨੂੰ ਪੀਸ ਲਵਾਂਗੇ। ਮਸਾਲਿਆਂ ਨੂੰ ਸੇਕ ਲੱਗ ਗਿਆ ਤੇ ਗੈਸ ਕਰ ਦੇਵਾਂਗੇ ਬੰਦ ਤੇ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਮਸਾਲਿਆਂ ਨੂੰ ਠੰਡੇ ਕਰਕੇ ਆਪਾਂ ਇਸ ਤਰ੍ਹਾਂ ਪੀਸ ਲਿਆ ਮਸਾਲਿਆਂ ਨੂੰ। ਮੈਂ ਕੜਾਹੀ ਲਈ ਆ ਤੇ ਕੜਾਹੀ ਦੇ ਵਿੱਚ ਪਾਵਾਂ ਇੱਕ ਕੌਲੀ ਤੇਲ। ਤੇਲ ਸੌ ਗ੍ਰਾਮ ਲਿਆ ਆਪਾਂ ਨੇ ਤੇ ਇੱਕ ਵਾਰ ਗਰਮ ਕਰ ਲਵਾਂਗੇ ਚੰਗੀ ਤਰ੍ਹਾਂ ਤੇਲ ਨੂੰ। ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਇਸ ਵਿੱਚ ਪਾ ਦੇਵਾਂਗੇ ਆਪਾਂ ਆਂਵਲੇ। ਤੇ ਪੰਜ ਤੋਂ ਸੱਤ ਮਿੰਟ ਤੱਕ ਆਪਾਂ ਘੱਟ ਗੈਸ ਤੇ ਸੇਕ ਲਵਾਵਾਂਗੇ।
ਆਂਵਲਿਆਂ ਨੂੰ ਚੰਗੀ ਤਰ੍ਹਾਂ ਘੱਟ ਗੈਸ 'ਤੇ ਆਪਾਂ ਸੇਕ ਲਵਾ ਕੇ ਪਕਾ ਲਵਾਂਗੇ। ਜੇਕਰ ਆਪਣੇ ਆਂਵਲੇ ਵਿੱਚ ਤੇ ਕੱਚੇ ਰਹਿ ਗਏ, ਉਸ ਨਾਲ ਅਚਾਰ ਆ ਜਿਹੜਾ ਆਪਣਾ ਖਰਾਬ ਬਣੇਗਾ। ਆਂਵਲੇ ਬਿਲਕੁਲ ਆਪਾਂ ਨੇ ਪਕਾ ਲਏ ਆ ਤੇ ਹੁਣ ਇਸ ਦੇ ਵਿੱਚ ਪਾਵਾਂਗੇ ਆਪਾਂ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਇਸ ਦੇ ਵਿੱਚ ਪਾ ਦੇਵਾਂਗੇ ਇੱਕ ਚਮਚ ਆਪਾਂ ਕਲੌਂਜੀ, ਦੋ ਚਮਚ ਹਲਦੀ, ਦੋ ਚਮਚ ਲਾਲ ਮਿਰਚ, ਤਿੰਨ ਚਮਚ ਨਮਕ। ਨਮਕ ਆ ਜਿਹੜਾ ਅਚਾਰ ਦੇ ਵਿੱਚ ਜ਼ਿਆਦਾ ਪਾਇਆ ਜਾਂਦਾ। ਜਿਹੜੇ ਮਸਾਲੇ ਆਪਾਂ ਨੇ ਪੀਸ ਕੇ ਰੱਖੇ ਸੀਗੇ, ਉਹ ਵੀ ਵਿੱਚ ਪਾ ਦੇਵਾਂਗੇ। ਮੈਂ ਇੱਕ ਚਮਚ ਸੌਂਫ ਪਾਈ ਹੈ। ਸੌਂਫ ਨੂੰ ਆਪਾਂ ਕੁੱਟ ਕੇ ਵੀ ਪਾ ਸਕਦੇ ਹਾਂ। ਦੋ ਮਿੰਟ ਤੱਕ ਸਾਰੇ ਮਸਾਲਿਆਂ ਨੂੰ ਸੇਕ ਲਵਾ ਲਵਾਂਗੇ। ਤੇ ਇਹਦੇ ਠੰਡਾ ਹੋਣ ਦੀ ਵੇਟ ਕਰਾਂਗੇ। ਅਚਾਰ ਆਪਣਾ ਠੰਡਾ ਹੋ ਗਿਆ। ਠੰਡੇ ਅਚਾਰ ਦੇ ਵਿੱਚ ਹੁਣ ਪਾਵਾਂਗੇ ਆਪਾਂ ਚਿੱਟਾ ਸਿਰਕਾ। ਤੁਸੀਂ ਚਿੱਟੇ ਸਿਰਕੇ ਦੀ ਜਗ੍ਹਾ ਕਾਲਾ ਸਿਰਕਾ ਵੀ ਪਾ ਸਕਦੇ ਆ। ਮੈਂ ਇੱਥੇ ਵੱਡੇ ਤਿੰਨ ਚਮਚ ਸਿਰਕਾ ਲਿਆ ਏ। ਸਿਰਕੇ ਦੇ ਨਾਲ ਅਚਾਰ ਖਰਾਬ ਨਹੀਂ ਹੁੰਦਾ ਤੇ ਲੰਬੇ ਸਮੇਂ ਤੱਕ ਆਪਾਂ ਅਚਾਰ ਨੂੰ ਰੱਖ ਸਕਦੇ ਹਾਂ। ਤੇ ਇੱਕ ਡੱਬੇ ਦੇ ਵਿੱਚ ਅਚਾਰ ਨੂੰ ਪਾ ਕੇ ਰੱਖ ਲਵਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ, ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਰੈਸਪੀ ਦੇਖਣ ਵਾਸਤੇ।